ਕੇ ਦਿਲਾਸਾ ਦਿੰਦਾ, ਪੁੱਤ ਮੈਂ ਪੱਕਾ ਹੋਵਾਂਗਾ, ਤੈਨੂੰ ਜ਼ਰੂਰ ਬੁਲਾਵਾਂਗਾ। ਧਰਵਾਸ ਤੇ ਹੁੰਦਾ, ਪਰ ਪਿਤਾ ਚੱਲਿਆ ਆਵੇਗਾ, ਸਾਨੂੰ ਵੀ ਬੁਲਾ ਲੇਗਾ, ਪਰ ਫੇਰ ਵੀ ਉਹ ਵਿਛੋੜੇ ਦਾ ਦੁੱਖ ਅੱਖਾਂ ਦੇ ਵਿੱਚੋਂ ਵਿਰਾਗ ਹੈ। ਉਹ ਥੋੜੇ ਜਿੰਨਾ ਦੁੱਖ ਵੀ ਗੁਰਮੁਖ ਪਿਆਰੇ ਬਰਦਾਸ਼ਤ ਕਰਨਾ ਔਖਾ ਹੈ, ਪਰ ਫਿਰ ਧਰਵਾਸ ਵੀ ਮੁੜ ਕੇ ਆ ਜਾਣਾ ਹੈ। ਪਰ ਪਿਆਰਿਓ, ਜਿਸ ਰਾਹ ਤੇ ਅੱਜ ਮਾਤਾ ਅਵਤਾਰ ਕੌਰ ਜੀ ਚਲੇ ਗਏ, ਇੱਥੋਂ ਅੱਜ ਤੱਕ ਕੋਈ ਮੁੜ ਕੇ ਨਹੀਂ ਆਇਆ। ਕਹੋ ਸਤਿਨਾਮ ਸ਼੍ਰੀ
ਵਾਹਿਗੁਰੂ।
ਵਾਹਿਗੁਰੂ ਕਿਰਪਾ ਕਰੇ, ਆਪਣਾ ਸਾਰਿਆਂ ਦਾ ਕੀਤਾ ਹੋਇਆ ਕੀਰਤਨ ਸਿਮਰਨ ਸਤਿਕਾਰਯੋਗ ਮਾਤਾ ਜੀ ਨੂੰ ਬਖਸ਼ਿਸ਼ ਕਰਨ। ਬਹੁਤ ਸਾਰੇ ਪਰਿਵਾਰ ਤੁਹਾਡੇ ਵਿੱਚ ਬੈਠੇ ਨੇ ਜਿਹੜੇ ਦਾਸ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਇਹਨਾਂ ਦੇ ਪਰਿਵਾਰਾਂ ਵਾਂਗੂ ਸਾਂਝ ਹੈ। ਅਚਾਨਕ ਹੀ ਗੁਰਮੁਖ ਪਿਆਰਿਓ ਸਮੇਂ ਦੀ ਹਾਜ਼ਰੀ ਦਾ ਪਤਾ ਲੱਗਿਆ ਕਿ ਸੇਵਾ ਹੈ ਤੇ ਤੁਹਾਡੇ ਕੋਲੋਂ ਮਹਾਰਾਜ ਦਾਸ ਕੋਲੋਂ ਸੇਵਾ ਲੈਣੀ ਸੀ, ਸਮਾਗਮ ਦੀ ਕੀਰਤਨ ਦੀ ਸੇਵਾ ਲੈਣੀ ਸੀ ਤੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਆਪਾਂ ਰਲ ਕੇ ਸਾਰਿਆਂ ਨੇ ਅਰਦਾਸ ਕਰਨੀ ਕਿ ਮਾਲਕ ਜੀ ਕਿਰਪਾ ਕਰਿਓ, ਵਿਛੜੀ ਆਤਮਾ ਨੂੰ ਸਦੀਵੀ ਕਾਲ ਵਾਸਤੇ ਚਰਨਾਂ 'ਚ ਨਿਵਾਸ ਬਖਸ਼ਿਓ, ਪਰਿਵਾਰ ਨੂੰ, ਰਿਸ਼ਤੇਦਾਰ, ਸੰਬੰਧੀਆਂ ਨੂੰ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇਹ ਅਰਦਾਸ ਆਪਾਂ ਕਰਨੀ ਹੈ। ਤੇ ਪਿਆਰਿਓ, ਸੱਚ ਇਹ ਹੈ, ਜਦੋਂ ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਕੀਤੀ ਜਾਵੇ ਨਾ, ਤੇ ਉਹ ਸੰਪੂਰਨ ਹੋ ਜਾਇਆ ਕਰਦੀ ਹੈ। ਮਹਾਰਾਜ ਦੀ ਬਾਣੀ ਅਗਵਾਈ ਦਿੰਦੀ ਹੈ, ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਰਦਾਸ। ਬੇਅੰਤ ਭੁੱਲਾਂ ਚੁੱਕਾਂ ਦੀਆਂ ਖਿਮਾ। ਗੁਰਬਾਣੀ ਕੀਰਤਨ ਦਾ ਸਤਿਕਾਰ ਕਰਦਿਆਂ ਸੰਗਤਾਂ ਦੇ ਵਿੱਚ ਸੇਵਾ ਕੀਤੀ। ਸੱਚੇ ਪਾਤਸ਼ਾਹ ਸਭਨਾਂ ਦੀ ਮਾਇਆ ਸਫਲੀ ਕਰਨ, ਸਭਨਾਂ ਨੂੰ ਨਾਮ ਦੀਆਂ ਦਾਤਾਂ, ਸੇਵਾ ਸਿਮਰਨ ਦੀ ਦਾਤ, ਗੁਰਸਿੱਖੀ ਜੀਵਨ ਦਾ ਦਾਨ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ਣ। ਰਲ ਮਿਲ ਕੇ ਆਨੰਦ ਸ਼ਬਦ ਦਾ ਜਾਪ ਕਰੀਏ ਜੀ, ਅਰਦਾਸਾਂ ਵਿੱਚ ਸ਼ਾਮਲ ਹੋਈਏ, ਗੁਰਸਲਾਮਾਂ ਜੀ ਦਾ ਜਾਵੇ। ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ।
ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਭਈਆਂ, ਸ਼ਬਦ ਗਾਵਣ ਆਈਆਂ।
ਦੋਸ਼ ਗਾਵੋ ਹਰਿ ਮੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਧਰਤੀ ਰਹਿ।